ਤੇ ਦੁਕਾਨਦਾਰ ਕਹਿੰਦਾ ਕਿੰਨੇ ਮੀਟਰ ਦੀ ਦੇਵਾਂ ਮੁੰਡਾ ਕਹਿੰਦਾ ਜਿੰਨੀ ਮਰਜ਼ੀ ਦੇ ਦੇ ਇੱਕ ਪਾਗੀ ਤਾਂ ਲੈਣੀ ਆ ਦੁਕਾਨਦਾਰ ਕਹਿੰਦਾ ਤੂੰ ਦੱਸ ਕਿਹੜਾ ਰੰਗ ਦੇਵਾਂ ਕਹਿੰਦਾ ਯਾਰ ਇੱਕ ਮਾਮੂਲੀ ਪੱਕ ਬਦਲੇ ਇੰਨੀਆਂ ਰਿਆ ਕਰ ਰਿਆਂ ਇੱਕ ਪਾਗੀ ਤਾਂ ਲੈਣੀ ਆ ਤਾਂ ਪਿਓ ਡੋਕਦਾ ਹੋਇਆ ਬੋਲਿਆ ਦੁਕਾਨਦਾਰ ਨੂੰ ਕਹਿੰਦਾ ਤੂੰ ਪੱਕ ਮੈਣ ਤੇ ਮੁੰਡਿਆ ਕਹਿੰਦਾ ਤੂੰ ਧਿਆਨ ਕਰ ਜਦੋਂ ਦੁਕਾਨਦਾਰ ਨੇ ਇੱਕ ਪੱਕ ਰੱਖਿਆ ਕਹਿੰਦਾ ਫਤੇ ਸਿੰਘ ਇਹ ਤਾਂ ਦੂਜਾ ਰੱਖਿਆ ਕਹਿੰਦਾ ਜੋਰਾਵਰ ਸਿੰਘ ਜੇ ਗੱਜ ਰੱਖਿਆ ਕਹਿੰਦਾ ਜੁਹਾਰ ਸਿੰਘ ਚੌਥਾ ਗੱਜ ਰੱਖਿਆ ਕਹਿੰਦਾ ਜੀਤ ਸਿੰਘ ਪੰਜਵਾਂ ਗੱਜ ਰੱਖਿਆ ਕਹਿੰਦਾ ਮਾਤਾ ਗੁਜਰ ਕੌਰ ਛੇਵਾਂ ਗੱਜ ਰੱਖਿਆ ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਸੱਤੇ ਪਾਸ਼ਾ ਸਤਮਾਂ ਗੱਜ ਰੱਖਿਆ ਕਹਿੰਦਾ ਖੁਦ ਸੱਤੇ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੁੰਡਾ ਬੋਲਿਆ ਪਿਤਾ ਜੀ ਕੀ ਸਮਝਾਉਣਾ ਚਾਹੁੰਦੇ ਆ ਕਹਿੰਦਾ ਜੀ ਨੂੰ ਇੱਕ ਮਾਮੂਲੀ ਪੱਗ ਕਹਿ ਰਿਆਂ ਸੱਤ ਸਿਰ ਦੇ ਕੇ 7 ਮੀਟਰ ਦੀ ਪੱਗ ਲਈ ਆ ਇਹ ਸਾਨੂੰ ਐਵੇਂ ਨਹੀਂ ਮਿਲੀ ਦੋ ਚਾਰ ਲੈਣਾ ਤੁਹਾਡੇ ਨਾਲ ਇਹਦੇ ਤੇ ਹਿੰਦੂ ਤੇ ਸਿੱਖਾਂ ਵੀ ਆ ਸੰਧੀਆਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ